रामचंद्र राम।
ये कैसे हुआ जी?
बच्चे उधर से आ रहा था जी, करने से आलू चुकने गया था जो कुत्ता मगरो पकड़ के उसको पूरा गल बट दिया है जी। उसके बाद में पूरा बाजू भी खत्म कर दिया है जी।
आपको किसने बताया ये ऐसी बात?
मेरे घर वाले फोन किया था तो मैं स्प्रे करता था जी, पच के आया जी, तब तक मैं सारा पास टूटने लग गया। उसके बाद में वो देखा था आलू के खेत में एक ने पिया था, वहीं मर गया था जी।
किसके साथ गया था?
अपना मम्मी के साथ में गया था जी।
पहले भी जाता रहता था?
हाँ, पहले भी जाता था जी।
नाम क्या है इसका?
सीएम कुमार जी।
शिवम कुमार।
हाँ जी।
कितने कुत्ते हैं वहाँ?
वहाँ 15-20 कुत्ता था जी।
पहले भी किसी को पकड़ा है कुत्तों ने?
पहले तो गड्डी वाला जितना गड्डी जाता है रोड से सारा का मगरो फिरता है जी।
ਕਈ ਵਾਰ।
हाँ, चौथा पाँच चांस हो गया जी। बहुत खराब है, तो उसी नहीं वो मारता है ना कूटता है, उन्होंने कुछ नहीं करता है जी।
कितने साल का बेटा था आपका?
9 साल का जी।
हम क्या मांग करते हो आप?
तो गरीब आदमी है जी, अब हम तो क्या कोई बोले जी, हमको तो कुछ मिलना चाहिए जी।
कितने बच्चे हैं तुम्हारे?
अभी तो 4 बचा था जी, एक तक वो खत्म हो गया, 3 रह गया जी। और
तीनों लड़का है?
एक कुड़ी है, एक दो लड़का है जी, 3 मुंडा था जी।
ਨਾਲ
ਕੋਈ ਵੀ ਨਹੀਂ ਸੀ ਜੀ।
क्या देखा क्या आपने वहाँ पे?
ਉਹ ਤਾਂ ਭੱਜ ਰਿਹਾ ਸੀ ਜੀ, ਉਹਦੇ ਪਿੱਛੇ ਕੁੱਤੇ ਪੈ ਗਿਆ ਜੀ। ਫਿਰ ਮੈਂ ਦੇਖਿਆ, ਮੈਂ ਭਜਾਉਣ ਲੱਗਿਆ, ਮੇਰੇ ਉੱਤੇ ਪੈਣ ਲੱਗਿਆ। ਫਿਰ ਮੈਂ ਆਂਟੀ ਨੂੰ ਕਿਹਾ, ਫਿਰ ਆਂਟੀ ਭੱਜ ਕੇ ਗਿਆ ਜੀ।
फिर कैसे कंडीशन थी वहाँ पर?
ਉੱਥੇ ਤਾਂ ਬਹੁਤ ਸਾਰੇ ਕੁੱਤੇ ਸੀ ਜੀ।
ਕਿੰਨੇ ਕੁ ਅੰਦਾਜ਼ਾ?
9-10 ਨੇ ਜੀ।
ਅੱਛਾ, ਤੁਹਾਡੇ ਸਾਹਮਣੇ ਪੈ ਗਏ ਤੁਹਾਡੇ ਭਰਾ ਨੂੰ?
ਹਾਂਜੀ।
ਉੱਥੇ ਅਵਾਰਾ ਕੁੱਤਿਆਂ ਦਾ ਹੈ ਜੀ ਬੱਚਾ, ਆਲੂ ਚੁਗਣ ਗਏ ਸੀ ਖੇਤ ਦੇ ਵਿੱਚ, ਸਾਡੀ ਨਾਲ ਪੈ ਲਈ ਆ। ਉੱਥੇ ਤਕਰੀਬਨ 2 ਕਿੱਲੇ ਦੇ ਬਾਹੀ ਦੇ ਵਿੱਚ ਬੜਾ ਰੌਲਾ ਪੈ ਰਿਹਾ ਤੇ ਫਿਰ ਅਸੀਂ, ਮੈਂ ਤੇ ਮੇਰੀ ਵਾਈਫ ਗਏ ਉੱਥੇ, ਛਡਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ, ਨਹੀਂ ਬੱਚੇ ਨੂੰ।
ਕਿਵੇਂ ਕੰਡੀਸ਼ਨ ਸੀ ਬੱਚੇ ਦੀ?
ਹਾਲਤ ਜੀ ਉਹਦੀ ਨਾਲੇ ਆਪਣੀ ਗਰਦਨ ਖਾ ਲਈ ਪਿੱਛੋਂ, ਖੋਪੜੀ ਖਾ ਲਈ, ਇੱਕ ਬਾਂਹ ਜੀ, ਇੱਕ ਲੱਤ ਜੀ।
ਪਹਿਲਾਂ ਵੀ ਕੋਈ ਇਸ ਤਰ੍ਹਾਂ?
ਪਹਿਲਾਂ ਹੋਇਆ ਜੀ, ਸਾਡੇ ਬੁਲਦ ਨਾਲ ਹੋਇਆ ਜੀ, ਬੈੜੇ ਨਾਲ, ਸਾਡਾ ਬੈੜਾ ਢਾਇਆ ਹੈ ਜੀ ਉੱਥੇ। ਪਿਛਲੇ ਸਾਲ ਇੱਕ ਬੱਚਾ ਉਹ ਵੀ ਸੀ ਆਪਣੇ ਪਿੰਡ ਦੇ ਜੀ।
ਠੀਕ ਹੈ।
ਉਹਦਾ ਵੀ ਤਕਰੀਬਨ ਬਹੁਤ ਹਾਲਤ ਖਰਾਬ ਸੀ।
ਕਿਹੜੇ ਪਿੰਡ 'ਚ ਖੇਤ ਹੈ ਇਹ?
ਇਹ ਢੀਂਗੀ 'ਚ ਆਉਂਦਾ ਜੀ।
ਪਿੰਡ ਪੈਲੀ ਆ ਗਈ।
ਢੀਂਗੀ ਪਿੰਡ ਤੇ ਪੈਲੀ ਆ।
ਕਿੰਨੇ ਕੁ ਕੁੱਤੇ ਸੀ ਅੰਦਾਜ਼ਾ?
ਉੱਤੇ ਤਕਰੀਬਨ 10-12 ਕੁੱਤੇ ਨੇ ਜੀ।
ਅੱਛਾ, ਪਹਿਲਾਂ ਵੀ ਜਿਹੜਾ ਬੰਦਾ ਉੱਥੇ ਜਾਂਦਾ ਉਹਨੂੰ ਪੈਂਦੇ ਨੇ?
ਸਭ ਨੂੰ ਪੈਂਦੇ ਨੇ ਜੀ, ਕਿਸੇ ਨੂੰ ਛੱਡਦੇ ਨਹੀਂ ਹੈਗੇ ਜੀ ਉਹ।
ਤੇ ਖੇਤ ਵਾਲਾ ਏਰੀਆ ਕਿਹਦਾ ਜਿਹਦੇ 'ਚ ਰਹਿੰਦੇ ਨੇ?
ਖੇਤ ਵਾਲਾ ਏਰੀਆ ਤਾਂ ਜੀ ਉਹ ਤਾਂ ਜੀ ਅਵਾਰਾ ਕੁੱਤੇ ਨੇ ਜੀ, ਕੋਈ ਪਤਾ ਨਹੀਂ ਕਿਹੜੇ ਖੇਤ 'ਚ ਕਿੱਥੇ ਨੂੰ ਵਾਰ ਕਰ ਦੇਣਾ ਉਹ।
ਰਹਿਣ ਤਾਂ ਕਰੀ ਜਾਂਦੇ ਨੇ।
ਦੇਖੋ, ਜਿਹੜਾ ਬੱਚਾ ਸੀ ਉਹ ਸਾਡੇ ਕੋਲ ਆਇਆ ਸੀ, ਬਰੋਡ ਡੈਡ ਸੀ।
ਜਦੋਂ ਅਸੀਂ ਉਹਦਾ ਐਗਜ਼ਾਮੀਨੇਸ਼ਨ ਕੀਤਾ, ਉਹਦੀ ਬੋਡੀ 'ਤੇ ਕਾਫੀ ਜ਼ਿਆਦਾ ਸੱਟਾਂ ਸੀ, ਮਤਲਬ ਮਿਊਟੀਲੇਟਿਡ ਬੋਡੀ ਸੀਗੀ, ਜਿਵੇਂ ਖਾਈ ਹੁੰਦੀ ਹੈ ਕਿਸੇ ਚੀਜ਼ ਨੂੰ। ਐਜ਼ ਪਰ ਜਿਹੜੇ ਅਟੈਂਡੈਂਟ ਸੀ, ਉਹ ਕਹਿੰਦੇ ਸੀ ਵੀ ਡੋਗ ਨੇ ਬਾਈਟ ਕੀਤੀ ਹੈ ਕਾਫੀ, ਪਰ ਦੇਖਣ 'ਚ ਵੀ ਲੱਗ ਰਿਹਾ ਵੀ ਹਾਂ, ਡੋਗ ਨੇ ਕੀਤੀ ਹੋਣੀ। ਬਾਕੀ ਹਲੇ ਅਸੀਂ ਮੋਰਚਰੀ ਸ਼ਿਫਟ ਕਰਤੀ ਹੈ ਬੋਡੀ। ਜਦੋਂ ਅਸੀਂ ਪੋਸਟਮਾਰਟਮ ਕਰਾਂਗੇ, ਉਦੋਂ ਹੀ ਦੱਸ ਸਕਦੇ ਹਾਂ ਵੀ ਕੀ ਅਸਲ ਕਾਰਨ ਕੀ ਹੈ।
ਨਾਮ ਕੀ ਸੀ, ਕਿੰਨੀ ਕੁ ਉਮਰ ਆ ਮੁੰਡੇ
ਮੁੰਡੇ ਦਾ ਨਾਮ ਜੀ ਸ਼ਿਵਮ ਕੁਮਾਰ ਹੈ, 9 ਸਾਲ ਦਾ ਬੱਚਾ ਸੀਗਾ ਉਹ। ਤੇ ਉਹਦੇ ਰਿਹਾਇਸ਼ ਦੇ ਜਿਹੜੇ ਪਿੰਡ ਹੈ ਢੀਗੀਂ ਕਹਿੰਦੇ ਆ, ਢੀਗੀਂ ਕਿਸੇ ਦੇ ਘਰ ਨੌਕਰ ਰੱਖਿਆ ਹੋਇਆ ਸੀ, ਜਿਹੜਾ ਉਹਦਾ ਫਾਦਰ ਸੀ।
ਦੀ? ਰਿਹਾਇਸ਼ ਕਿੱਥੇ? ਅੱਛਾ ਜੀ, ਉਹਨਾਂ ਦਾ ਬੱਚਾ।
ਡਾਕਟਰ ਸਾਹਿਬ, ਇੰਨਾ ਜ਼ਿਆਦਾ ਕਿੰਨਾ ਕੁ ਕੱਟਿਆ ਹੋਇਆ ਸੀ ਵੀ ਡੈਥ ਹੋ ਗਈ?
ਦੇਖੋ, ਕਾਫੀ ਡੈਮੇਜ ਸੀਗਾ, ਸਿਰ 'ਤੇ ਵੀ ਡੈਮੇਜ ਹੈ, ਮੈਂ ਜਿਵੇਂ ਐਗਜ਼ਾਮੀਨੇਸ਼ਨ ਕੀਤਾ ਹੈ, ਉਹਦੇ ਗਰਦਨ 'ਤੇ ਵੀ ਹੈ ਕਾਫੀ ਬਾਈਟਸ, ਇਹਦੇ ਬਾਂਹ 'ਤੇ ਵੀ ਹੈ, ਉਹਦੇ ਬੈਕ 'ਤੇ ਵੀ ਹੈ, ਮਤਲਬ ਕਾਫੀ ਮਿਊਟੀਲੇਟਿਡ ਬੋਡੀ।